ਖੇੜੀ ਬ੍ਰਦਰਜ਼ ਦੇ ਇਹਨਾਂ ਦੇ ਸ਼ੂਜ਼ ਇੱਥੇ ਬਾਕੀ ਬਹੁਤ ਵਧੀਆ ਵੈਰਾਈਟੀ ਹੈ ਤੇ ਇਹਨਾਂ ਦੇ ਕੰਪਨੀ ਦੇ ਵੀ ਹੈਗੇ ਆ ਤੇ ਬਾਕੀ ਇਹਨਾਂ ਨੂੰ ਕੌਣ ਨਹੀਂ ਜਾਣਦਾ। ਬਹੁਤ ਵਧੀਆ ਲੱਗਿਆ, ਕੁਆਲਿਟੀ ਬਹੁਤ ਵਧੀਆ ਇਹਨਾਂ ਕੋਲ ਤੇ ਮੈਂ ਤਾਂ ਕਹਿੰਦਾ ਸਾਰੇ ਜਾਣੇ ਇੱਥੇ ਆਓ। ਪਾਰਕਿੰਗ ਤਾਂ ਇੱਥੇ ਤੁਸੀਂ ਚਾਹੇ ਮੈਂ ਕਹਿੰਦਾ ਟਰੱਕ ਖਿਲਾਰ ਲਓ, ਇੰਨਾ ਵਧੀਆ। ਤੁਸੀਂ ਜ਼ਰੂਰ ਆਓ, ਇੱਕ ਵਾਰੀ ਦੁਕਾਨ ਤੇ ਵਿਜ਼ਿਟ ਜ਼ਰੂਰ ਕਰੋ। ਸ਼ੂਜ਼ ਬੱਚਿਆਂ ਦੇ ਵੀ ਤੇ ਬਹੁਤ ਵਧੀਆ ਨੇ ਤੇ ਸਾਰੇ ਇੱਥੇ ਵੈਰਾਈਟੀ ਬਹੁਤ ਵਧੀਆ।
ਬਾਜ਼ਾਰ ਜਾਂਦੇ ਆ, ਸ਼ਾਪਿੰਗ ਕਰਦੇ ਆ, ਫਿਕਰ ਤਾਂ ਗੱਡੀ ਦੀ ਰਹਿੰਦੀ ਹੈ ਵੀ ਕੋਈ ਟੋਅ ਨਾ ਕਰ ਲਵੇ ਜਾਂ ਚਲਾਨ ਨਾ ਕਰ ਦੇ।
ਖੁੱਲ੍ਹੀ ਡੁੱਲ੍ਹੀ ਪਾਰਕਿੰਗ ਆ ਜੀ। ਹਰੇਕ ਟਾਈਪ ਦੀ ਆਪਣੇ ਬ੍ਰਾਂਡ ਮਿਲਦੇ ਆ ਇੱਥੇ। ਤੇ ਮੈਂ ਡੈਡੀ ਵਾਸਤੇ ਲੈਣ ਆਇਆ ਸੀ, ਬਹੁਤ ਸੋਹਣੇ ਤੇ ਕੰਫਰਟੇਬਲ ਸ਼ੂਅ ਨੇ ਜੀ।
ਬਾਕੀ ਰੇਟ ਵੀ ਬਹੁਤ ਵਧੀਆ, ਬਾਕੀ ਭਰਾਵਾਂ ਦਾ ਦੋਨਾਂ ਦਾ ਪਿਆਰ ਵੀ ਬਹੁਤ ਵਧੀਆ।
ਜਿਹੜਾ ਵੀ ਕੋਈ ਸਕਰੀਨਸ਼ਾਟ ਲੈ ਕੇ ਭੇਜੂ, ਉਹਦੀ ਡਿਟੇਲ ਉਹਨਾਂ ਨੂੰ ਭੇਜ ਦਿੱਤੀ ਜਾਊਗੀ, ਪੈਸੇ ਕਿੰਨੇ ਦਾ ਉਹ ਸਭ ਭੇਜ ਦਿੱਤਾ ਜਾਊਗਾ। ਫਿਲਹਾਲ 10 ਦਿਨ ਸ਼ਿਪਿੰਗ ਫ੍ਰੀ ਆ, 100 ਰੁਪਏ ਅਸੀਂ ਪੱਲਿਓਂ ਪਾ ਕੇ ਜਿਹੜਾ ਹੈਗਾ ਸ਼ਿਪਿੰਗ ਕਰਾਂਗੇ ਆਲ ਪੰਜਾਬ। ਲਓ ਜੀ, ਖੇੜੀ ਬ੍ਰਦਰਜ਼ ਸ਼ੋਰੂਮ ਤੇ ਖੜ੍ਹੇ ਆ ਤੇ ਅੱਜ ਸਾਡੇ ਨਾਲ ਜਿਹੜੇ ਗੈਸਟ ਇੱਥੇ ਆਏ ਨੇ, ਪਹਿਲਾਂ ਇੱਕ ਪੂਰਾ ਵਿਊ ਜਿਹੜਾ ਹੈਗਾ ਦੇਖ ਲਵੋ, ਕਿਉਂਕਿ ਜਿਹੜੇ ਦੋਸਤ ਮਿੱਤਰ ਨੇ ਬਹੁਤ ਪਿਆਰ ਦੇ ਰਹੇ ਨੇ, ਬਹੁਤ ਸਤਿਕਾਰ ਦੇ ਰਹੇ ਨੇ। ਤੇ ਸਾਡੇ ਨਾਲ ਗੁਰਸੇਵਕ ਸਿੰਘ ਕੂਕਾ ਜੀ, ਜਿਹੜੇ ਨਾਮਧਾਰੀ ਸ਼ਹੀਦੀ ਸਮਾਰਕ ਦੇ ਇੰਚਾਰਜ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਭਰਾ ਵੀ ਇੱਥੇ ਪਹੁੰਚੇ ਨੇ, ਦੋਸਤ ਮਿੱਤਰ ਵੀ ਪਹੁੰਚੇ ਨੇ, ਸ਼ਾਪਿੰਗ ਵੀ ਕੀਤੀ ਆ ਤੇ ਗੱਲਬਾਤ ਗੁਰਸੇਵਕ ਜੀ, ਕਿਉਂਕਿ ਇੱਕ ਵੱਡੀ ਖੁਸ਼ਖਬਰੀ ਸਾਡੇ ਜ਼ਿਲ੍ਹਾ ਮਲੇਰਕੋਟਲੇ ਲਈ ਇਹ ਆ ਕਿ ਗੁਰਸੇਵਕ ਸਿੰਘ ਨਾਮਧਾਰੀ ਸ਼ਹੀਦੀ ਸਮਾਰਕ ਦੇ ਇੰਚਾਰਜ ਨੇ ਜਿਹੜੇ ਲੰਮੇ ਸਮੇਂ ਤੋਂ, ਉਹਨਾਂ ਨੂੰ ਲੰਡਨ ਦੇ ਵਿੱਚ ਸਨਮਾਨਿਤ ਕੀਤਾ ਗਿਆ। ਜੀ ਹਾਂ, ਗੱਲਬਾਤ ਕਰ ਲੈਂਦੇ ਹਾਂ ਤੇ ਪਹਿਲਾਂ ਤਾਂ ਜਾਣਦੇ ਹਾਂ ਗੁਰਸੇਵਕ ਜੀ ਨਾਲੋਂ ਕਿ ਕਿਵੇਂ ਕੀਤਾ ਤੇ ਕਿੱਥੇ ਕੀਤਾ। ਗੁਰਸੇਵਕ ਜੀ, ਸਭ ਤੋਂ ਪਹਿਲਾਂ ਸਵਾਗਤ ਆ, ਆਉਣ ਤੇ ਵੀ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ ਜੀ। ਤਾਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ ਜਿਹੜਾ ਸਨਮਾਨ ਲੰਡਨ ਦੇ ਵਿੱਚ ਕੀਤਾ।
Thank you ਜੀ, ਤੁਹਾਡੇ ਕਰਕੇ ਹੀ ਹੈ, ਮਲੇਰਕੋਟਲੇ ਸ਼ਹਿਰ ਵਾਸੀਆਂ ਕਰਕੇ ਹੀ। ਜੋ ਵੀ ਅੱਜ ਆਪਣਾ ਇੱਥੇ ਰੈਸਟੋਰੈਂਟ ਐਨਡੀ ਬਰਗਰ ਹੱਬ ਆ ਤੇ ਉਹਨਾਂ ਨੇ ਉੱਥੇ ਲੰਡਨ ਪਾਰਲੀਮੈਂਟ 'ਚ ਤੇ ਮੈਨੂੰ ਇੱਕ ਨਿਮਾਣੇ ਜਿਹੇ ਨੂੰ ਮਾਣ ਬਖਸ਼ਿਆ ਤੇ ਇਹ ਸਾਰਾ ਪੰਜਾਬ ਵਾਸੀਆਂ ਦਾ ਪਿਆਰ ਹੈ ਮੈਨੂੰ।
ਬਿਲਕੁਲ, ਬਿਲਕੁਲ।
ਤੇ ਉਹਨਾਂ ਪਿਆਰ ਦਿੱਤਾ। ਬਾਕੀ ਮੈਂ ਸ਼ਹਿਰ ਮਲੇਰਕੋਟਲੇ ਇਹਨਾਂ ਦਾ ਮੈਂ ਹਮੇਸ਼ਾ ਰਿਣੀ ਰਵਾਂਗਾ, ਜਿਨ੍ਹਾਂ ਨੇ ਮੇਰੇ ਰੈਸਟੋਰੈਂਟ ਨੂੰ ਇੰਨਾ ਪਿਆਰ ਦਿੱਤਾ ਤੇ ਪਿਓਰ ਵੈਜੀਟੇਰੀਅਨ ਫੂਡ ਹੈ ਤੇ ਇਸ ਤਰ੍ਹਾਂ ਹੀ ਦਿੰਦੇ ਰਹਿਣ।
ਜਿਹੜੇ ਲੋਕਾਂ ਨੂੰ ਹਲੇ ਵੀ ਵਹਿਮ ਆ ਨਾ ਕਿ ਸ਼ਾਇਦ ਮਲੇਰਕੋਟਲਾ ਦੇ ਵਿੱਚ ਨਾਨ ਵੈਜ ਜਿਹੜਾ ਹੀ ਪਰੋਸਿਆ ਜਾਂਦਾ ਤੇ ਬੜਾ ਵਧੀਆ ਬਣਦਾ, ਤਾਂ ਉਹਨਾਂ ਦਾ ਭੁਲੇਖਾ। ਉਹ ਤਾਂ ਬਣਦਾ ਹੀ ਬਣਦਾ, ਜੋ ਨਾਮਣਾ ਐਨਡੀ ਬਰਗਰ ਹੱਬ ਜੱਦੀ ਗੁਰਸੇਵਕ ਉਹਨਾਂ ਨੇ ਖੱਟਿਆ ਆ ਵੈਜ ਦੇ ਵਿੱਚ, ਬਿਲਕੁਲ ਸ਼ਾਕਾਹਾਰੀ ਭੋਜਨ ਜਿਹੜਾ ਤੁਹਾਨੂੰ ਦਿੱਤਾ ਜਾਂਦਾ ਨਾਮਧਾਰੀ ਸ਼ਹੀਦੀ ਸਮਾਰਕ ਦੇ ਬਿਲਕੁਲ ਸਾਹਮਣੇ ਐਨਡੀ ਬਰਗਰ ਹੱਬ ਤੇ। ਤੇ ਉਹ ਪਿਆਰ ਜੋ ਮਿਲਿਆ, ਉਹ ਜੋ ਸਵਾਦ ਇਹਨਾਂ ਨੇ ਵੈਜ ਦੇ ਵਿੱਚ ਦਿੱਤਾ, ਤਾਂ ਨਾਨ ਵੈਜ ਜਿਹੜੇ ਨਹੀਂ ਖਾਂਦੇ, ਵੈਜ ਖਾਂਦੇ ਨੇ, ਉਹਨਾਂ ਲਈ ਤਾਂ ਸੌਗਾਤ ਆ ਮਲੇਰਕੋਟਲਾ ਦੇ ਵਿੱਚ। ਲੱਗਦਾ ਕਿ ਬਹੁਤ ਪਿਆਰ ਸਤਿਕਾਰ ਮਿਲਿਆ ਤੇ ਜਿਹੜੇ ਨਾਨ ਵੈਜ ਖਾਣ ਮਲੇਰਕੋਟਲੇ ਆਉਂਦੇ, ਉਹ ਵੈਜ ਖਾਣ ਜਿਹੜਾ ਮਲੇਰਕੋਟਲੇ ਆਉਂਦੇ ਨੇ ਤੁਹਾਡੇ ਕੋਲੇ?
ਬਿਲਕੁਲ ਵੀਰੇ, ਮੈਨੂੰ ਇੱਥੋਂ ਬਹੁਤ ਬਹੁਤ ਪਿਆਰ ਮਿਲਿਆ ਮੈਨੂੰ। ਜਿਵੇਂ ਮਲੇਰਕੋਟਲੇ 'ਚ ਆਪਣੇ 80% ਭਰਾ ਨੇ ਸਾਡੇ ਜਿਹੜੇ ਨੌਨ ਵੈਜ ਵਾਲੇ ਨੇ, ਉਹਨਾਂ ਨੇ ਮੇਰੇ ਕੋਲ ਪਿਆਰ ਦਿੱਤਾ ਮੈਨੂੰ ਬਹੁਤ ਜ਼ਿਆਦਾ। ਬਾਕੀ ਸਾਰੇ ਕਸਟਮਰ ਨੇ ਮੇਰੇ ਕੋਲ ਬਹੁਤ ਜ਼ਿਆਦਾ ਮੈਨੂੰ ਪਿਆਰ ਦਿੱਤਾ ਤੇ ਮੈਂ ਤਾਂ ਉਹਨਾਂ ਦਾ ਹਮੇਸ਼ਾ ਰਿਣੀ ਰਵਾਂਗਾ ਤੇ ਉਹ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹਿਣ ਜੀ।
ਤੇ ਬਾਕੀ ਅੱਜ ਅਸੀਂ ਇੱਥੇ ਆਏ ਖੇੜੀ ਬ੍ਰਦਰਜ਼ ਦੇ, ਇਹਨਾਂ ਦੇ ਸ਼ੂਜ਼ ਇੱਥੇ, ਬਾਕੀ ਬਹੁਤ ਵਧੀਆ ਵੈਰਾਈਟੀ ਹੈ ਤੇ ਇਹਨਾਂ ਦੇ ਕੰਪਨੀ ਦੇ ਵੀ ਹੈਗੇ ਆ। ਤੇ ਬਾਕੀ ਇਹਨਾਂ ਨੂੰ ਕੌਣ ਨਹੀਂ ਜਾਣਦਾ, ਤੇ ਬੜਾ ਇਹਨਾਂ ਨੇ ਪਿਆਰ ਦਿੱਤਾ ਤੇ ਇੱਥੇ ਆ ਕੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ। ਤੇ ਬਹੁਤ ਵਧੀਆ ਲੱਗਿਆ, ਕੁਆਲਿਟੀ ਬਹੁਤ ਵਧੀਆ ਇਹਨਾਂ ਕੋਲ, ਤੇ ਮੈਂ ਤਾਂ ਕਹਿੰਦਾ ਸਾਰੇ ਜਾਣੇ ਇੱਥੇ ਆਓ ਤੁਸੀਂ।
ਪਾਰਕਿੰਗ ਦੀ ਦੱਸੋ ਤੁਸੀਂ।
ਪਾਰਕਿੰਗ ਤਾਂ ਇੱਥੇ ਤੁਸੀਂ ਚਾਹੇ, ਮੈਂ ਕਹਿੰਦਾ, ਟਰੱਕ ਖਲਾਰ ਲਓ, ਇੰਨਾ ਵਧੀਆ। ਤੁਸੀਂ ਜ਼ਰੂਰ ਆਓ, ਇੱਕ ਵਾਰੀ ਦੁਕਾਨ ਤੇ ਵਿਜ਼ਿਟ ਜ਼ਰੂਰ ਕਰੋ, ਮੈਂ ਤਾਂ ਇਹੀ ਕਹੂੰਗਾ। ਤੇ ਸ਼ੂਜ਼ ਬੱਚਿਆਂ ਦੇ ਵੀ ਤੇ ਬਹੁਤ ਵਧੀਆ ਨੇ ਤੇ ਸਾਰੇ ਇੱਥੇ ਵੈਰਾਈਟੀ ਬਹੁਤ ਵਧੀਆ। ਬਾਕੀ ਕੰਪਨੀ ਦੇ ਵੀ ਆ, ਹਰ ਇੱਕ ਕਿਸਮ ਦੇ ਆ, ਇੰਪੋਰਟਡ ਵੀ ਆ। ਆਹ ਗੱਲ ਕਰੋ ਵੀਰੇ, ਬਹੁਤ।
ਬ੍ਰਦਰ, ਤੁਹਾਨੂੰ ਕਿਵੇਂ ਲੱਗਾ? ਪਹਿਲੇ ਤਾਂ ਪਾਰਕਿੰਗ ਬਾਰੇ ਦੱਸੋ ਕਿ ਬਾਜ਼ਾਰ ਜਾਂਦੇ ਆ, ਸ਼ਾਪਿੰਗ ਕਰਦੇ ਆ, ਫਿਕਰ ਤਾਂ ਗੱਡੀ ਦੀ ਰਹਿੰਦੀ ਹੈ ਵੀ ਕੋਈ ਟੋ ਨਾ ਕਰ ਲਵੇ ਜਾਂ ਚਲਾਨ ਨਾ ਕਰ ਦੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਖੁੱਲ੍ਹੀ ਡੁੱਲ੍ਹੀ ਪਾਰਕਿੰਗ ਆ ਜੀ। ਰਾਜੇ ਦੇ ਬਾਗ ਦੇ ਸਾਹਮਣੇ ਆਪਣੇ ਸ਼ੋਰੂਮ ਆ, ਬਹੁਤ ਹੀ ਸੋਹਣਾ ਸ਼ੋਰੂਮ ਆ ਜੀ। ਹਰੇਕ ਟਾਈਪ ਦੀ ਆਪਣੇ ਬ੍ਰਾਂਡ ਮਿਲਦੇ ਆ ਇੱਥੇ। ਤੇ ਮੈਂ ਡੈਡੀ ਵਾਸਤੇ ਲੈਣ ਆਇਆ ਸੀ, ਬਹੁਤ ਸੋਹਣੇ ਤੇ ਕੰਫਰਟੇਬਲ ਸ਼ੂ ਨੇ ਜੀ। ਤੇ ਪਾਰਕਿੰਗ ਖੁੱਲ੍ਹੀ ਡੁੱਲ੍ਹੀ ਹੈ ਜੀ, ਜਿੱਥੇ ਮਰਜ਼ੀ ਗੱਡੀ ਲਾ ਲਓ, ਕੋਈ ਚੱਕਰ ਨਹੀਂ, ਟੋ ਟੂ ਦਾ ਇੱਥੇ ਕੋਈ ਉਹ ਨਹੀਂ, ਬੇਫਿਕਰ।
ਰੇਟ ਵੀ ਠੀਕ ਲੱਗੇ?
ਬਹੁਤ ਜੈਨੂਅਨ ਪ੍ਰਾਈਸ ਆ ਜੀ।
ਬਾਕੀ ਰੇਟ ਵੀ ਬਹੁਤ ਵਧੀਆ, ਬਾਕੀ ਭਰਾਵਾਂ ਦਾ ਦੋਨਾਂ ਦਾ ਪਿਆਰ ਵੀ ਬਹੁਤ ਵਧੀਆ। ਸਭ ਤੋਂ ਵਧੀਆ ਇੱਥੇ ਘਰ ਵਰਗਾ ਹੀ ਮਾਹੌਲ ਹੈ।
ਕਿਆ ਬਾਤ ਹੈ, ਧੰਨਵਾਦ ਜੀ। ਦੱਸ ਦਈਏ ਕਿ Kheri Brothers ਸ਼ੋਰੂਮ, ਮਲੇਰਕੋਟਲਾ, ਰਾਜੇ ਦਾ ਬਾਗ, ਸਾਹਮਣੇ ਸੁਭਾਨਾ ਹਸਪਤਾਲ, ਜਿੱਥੇ ਤੁਹਾਨੂੰ ਬਹੁਤ ਚੰਗੀ ਤੇ ਵਧੀਆ ਤੇ ਇੰਪੋਰਟਡ ਦੇ ਵਿੱਚ ਵੈਰਾਈਟੀ ਮਿਲੇਗੀ, ਲੋਕਲ ਬਹੁਤ ਘੱਟ ਤੇ ਇੰਪੋਰਟਡ ਦੇ ਵਿੱਚ। ਜੇਕਰ ਤੁਸੀਂ ਵਧੀਆ ਸ਼ੂ ਪਾਉਣਾ ਚਾਹੁੰਦੇ ਹੋ, ਉਹ ਵੀ ਸਸਤੇ ਰੇਟਾਂ ਦੇ ਵਿੱਚ, ਤੇ ਤੁਹਾਨੂੰ ਖੁੱਲ੍ਹੀ ਪਾਰਕਿੰਗ ਦਿੱਤੀ ਜਾ ਰਹੀ ਹੈ, ਕਿਉਂਕਿ ਬਾਜ਼ਾਰ ਦੇ ਵਿੱਚ ਤੰਗ ਬਾਜ਼ਾਰ ਹੋਣ ਕਰਕੇ ਲਗਾਤਾਰ ਟ੍ਰੈਫਿਕ ਜਾਮ ਰਹਿੰਦੇ ਨੇ ਤੇ ਤੁਹਾਨੂੰ ਟੈਨਸ਼ਨ ਰਹਿੰਦੀ ਆ। ਤਾਂ ਤੁਹਾਡੇ ਬੱਚੇ ਬਾਹਰੋਂ ਆਏ ਨੇ ਜਾਂ ਤੁਹਾਡੇ ਬੱਚੇ ਬਾਹਰ ਜਾਣ ਵਾਲੇ ਨੇ ਜਾਂ ਤੁਹਾਡੇ ਲੜਕੇ ਜਾਂ ਲੜਕੀਆਂ ਲਈ ਵਧੀਆ ਵੈਰਾਈਟੀ, ਤੁਸੀਂ ਵਧੀਆ ਚੀਜ਼ ਭਾਲਦੇ ਹੋ, ਅੱਜ ਕੱਲ੍ਹ ਦੇ ਜਿਹੜੇ ਮਾਡਲ ਚੱਲਦੇ ਨੇ, ਤਾਂ ਇੱਥੇ ਜ਼ਰੂਰ ਵਿਜ਼ਿਟ ਕਰੋ ਖੇੜੀ ਬ੍ਰਦਰਜ਼।
ਸ਼ਿਪਿੰਗ ਦਾ ਵੀ ਹੈਗਾ ਆਪਣਾ?
ਸ਼ਿਪਿੰਗ, ਹਾਂ, ਇਹ ਵੀ ਦੱਸਦਾਂ ਕਿ ਤੁਹਾਡੇ ਆਉਣ ਤੋਂ ਬਾਅਦ ਸ਼ਿਪਿੰਗ ਦਾ ਵੀ ਸ਼ੁਰੂ ਕਰ ਦਿੱਤਾ, ਤਾਂ ਜੋ ਕੋਈ ਵੀ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰਦਾ 8727023400 ਤੇ, ਤਾਂ ਗੁਰਸੇਵਕ ਜੀ ਉਹਨਾਂ ਨੂੰ ਸ਼ਿਪਿੰਗ ਜਿਹੜੀ ਪੰਜਾਬ ਦੇ ਵਿੱਚ ਤੁਸੀਂ ਆਏ ਹੋ। ਲਓ ਜੀ, ਪੰਜਾਬ ਦੇ ਵਿੱਚ ਜਿਹੜਾ ਵੀ ਹੁਣ ਕੋਈ ਪਾਊ, ਹਾਲਾਂਕਿ 100 ਰੁਪਏ ਚਾਰਜ ਹੁੰਦਾ, ਬਿਲਕੁਲ ਫ੍ਰੀ ਆ। ਜਿਹੜਾ ਵੀ ਕੋਈ ਸਕਰੀਨਸ਼ਾਟ ਲੈ ਕੇ ਭੇਜੂ, ਉਹਦੀ ਡਿਟੇਲ ਉਹਨਾਂ ਨੂੰ ਭੇਜ ਦਿੱਤੀ ਜਾਊਗੀ, ਪੈਸੇ ਕਿੰਨੇ ਦਾ ਉਹ ਸਭ ਭੇਜ ਦਿੱਤਾ ਜਾਊਗਾ। ਤੇ ਗੁਰਸੇਵਕ ਜੀ ਆਏ ਨੇ ਤਾਂ ਦੱਸ ਦਈਏ ਕਿ 10 ਦਿਨ, ਫਿਲਹਾਲ 10 ਦਿਨ ਸ਼ਿਪਿੰਗ ਫ੍ਰੀ ਆ। 100 ਰੁਪਏ ਅਸੀਂ ਪੱਲਿਓਂ ਪਾ ਕੇ ਜਿਹੜਾ ਹੈਗਾ ਸ਼ਿਪਿੰਗ ਕਰਾਂਗੇ ਆਲ ਪੰਜਾਬ। ਠੀਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਇਹ ਤਾਂ। ਜੀ। ਆਪਣਾ ਤੁਸੀਂ ਘਰੇ ਬੈਠੇ ਤੇ ਇਹਨਾਂ ਦੇ ਆਰਡਰ ਕਰ ਸਕਦੇ ਹੋ ਤੁਸੀਂ, ਸ਼ਿਪਿੰਗ ਫ੍ਰੀ। ਇਹ ਤਾਂ ਬਹੁਤ ਵਧੀਆ ਕੀਤਾ ਤੁਸੀਂ।
ਬਸ ਅੱਜ ਗੁਰਸੇਵਕ ਜੀ ਦੇ ਆਉਣ ਤੇ ਤੇ ਇਹਨਾਂ ਨੂੰ ਜੋ ਸਨਮਾਨ, ਦੇਖੋ ਲੰਡਨ ਦੇ ਵਿੱਚ ਸਨਮਾਨ ਐਡਾ ਵੱਡਾ ਹੋਣਾ ਸਰਕਾਰੀ ਰੀਤੀ ਰਿਵਾਜ਼ਾਂ ਦੇ ਨਾਲ ਇੱਕ ਮਲੇਰਕੋਟਲਾ ਜ਼ਿਲ੍ਹੇ ਦੇ ਨਿਮਾਣੇ ਨੂੰ ਵੈਜ ਦੇ ਵਿੱਚ, ਤਾਂ ਵਾਕਈ ਬਾ ਕਮਾਲ ਹੈ। ਤੇ ਉਹਨਾਂ ਦੀ ਖੁਸ਼ੀ ਆਉਣ ਦੇ ਵਿੱਚ 10 ਦਿਨ ਦੇ ਵਿੱਚ ਕੋਈ ਵੀ ਤੁਸੀਂ ਆਰਡਰ ਕਰਦੇ ਹੋ ਤਾਂ ਤੁਹਾਨੂੰ 100 ਰੁਪਏ, 150 ਰੁਪਏ ਦੀ ਪੰਜਾਬ ਦੇ ਵਿੱਚ ਕਿਤੇ ਵੀ ਆ ਤਾਂ ਤੁਹਾਨੂੰ ਸ਼ਿਪਿੰਗ ਫ੍ਰੀ ਹੈ। ਤੇ ਤੁਸੀਂ ਸਕਰੀਨਸ਼ਾਟ ਲੈਣਾ ਤੇ Kheri Brothers Malerkotla page YouTube, Facebook, Insta ਤੇ ਲਾਈਕ ਕਰ ਲਿਓ ਤੇ ਫੋਲੋ ਕਰ ਲਿਓ ਤੇ ਉਸ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਤੁਹਾਨੂੰ ਪਾਰਸਲ ਜਿਹੜਾ ਕਰਵਾ ਦਿੱਤਾ ਜਾਊਗਾ। ਧੰਨਵਾਦ, thank you ਜੀ, thank you.
Thank you.